ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਕਰੇ ਤੁਹਾਡੇ ਸੰਜੋਗ ਛੇਤੀ ਖੁੱਲ੍ਹ ਜਾਣ। ਮੈਂ ਵਾਹਿਗੁਰੂ ਅੱਗੇ ਦਿਲ ਤੋਂ ਬੇਨਤੀ ਕਰਦੀ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਸ ਨੂੰ ਪਾਰਟਨਰ ਜਲਦੀ ਤੋਂ ਜਲਦੀ ਲੱਭ ਜਾਏ। ਸਾਡੇ ਚੈਨਲ ਤੇ ਜੋ ਵੀ ਰਿਸ਼ਤੇ ਪਾਏ ਜਾਂਦੇ ਹਨ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ ਜੀ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ। ਆਪ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਨੇ ਜੋੜੀਆਂ ਬਣਾਈਆਂ ਹੁੰਦੀਆਂ ਹਨ ਸੱਚਖੰਡ ਵਿੱਚ ਜੀ, ਉਹਨਾਂ ਨੇ ਆਪੇ ਹੀ ਮੇਲ ਕਰਾ ਦੇਣਾ ਹੈ ਜੀ ਤੁਹਾਡਾ। ਇਸ ਚੈਨਲ 'ਤੇ ਜੋ ਵੀ ਨਵੇਂ ਲੋਕ ਜੁੜਦੇ ਹਨ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਸਾਰੇ ਵੀਡੀਓ ਐਂਡ ਤੱਕ ਦੇਖਿਆ ਕਰੋ, ਕਿਉਂਕਿ ਕੁੜੀਆਂ ਤੇ ਮੁੰਡਿਆਂ ਦੇ ਬਾਇਓਡਾਟਾ ਮਿਕਸ ਹੀ ਪਾਏ ਹੁੰਦੇ ਹਨ ਐਂਡ ਤੱਕ।
ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਉਣ ਵਾਸਤੇ ਸਾਡੇ WhatsApp number ਤੇ ਕੰਟੈਕਟ ਕਰੋ ਜੀ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੁਆਏ ਹੈ ਜੀ, in Canada. Date of birth ਹੈ ਜੀ 1997 ਦਾ। ਹਾਈਟ 5 ਫੁੱਟ 11 ਇੰਚ ਹੈ। ਸਟੱਡੀ ਇਹਨਾਂ ਨੇ ਕਾਮਰਸ ਵਿੱਚ ਕੀਤੀ ਹੋਈ ਹੈ ਜੀ। ਜ਼ਮੀਨ 10 ਏਕੜ ਹੈ। ਇੰਡੀਆ ਵਿੱਚ ਡਿਸਟ੍ਰਿਕਟ ਸੰਗਰੂਰ ਹੈ ਜੀ ਇਹਨਾਂ ਦਾ। ਕੈਨੇਡਾ ਵਿੱਚ ਆਪਣਾ ਕੰਮ ਹੈ ਜੀ। USA visa ਵੀ ਹੈ ਲੜਕੇ ਕੋਲ। ਇੱਕ ਸਿਸਟਰ ਹੈ ਜੀ ਇਹਨਾਂ ਦੀ। ਇਹਨਾਂ ਨੂੰ ਜੀ ਲੜਕੀ ਵਧੀਆ ਪਰਿਵਾਰ ਤੋਂ ਚਾਹੀਦੀ ਹੈ, ਕਿਸੇ ਵੀ ਫੋਰਨ ਕੰਟਰੀ ਤੋਂ ਹੋਵੇ, PR ਹੋਣੀ ਚਾਹੀਦੀ ਹੈ ਜੀ। ਇੰਡੀਆ ਤੋਂ ਹੈ ਤਾਂ ਵੈਲ ਐਜੂਕੇਟਿਡ ਹੋਏ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨੇਮ ਪਰਮਜੀਤ ਕੌਰ, ਏਜ ਇਹਨਾਂ ਦੀ 97 ਦਾ ਬਰਥ ਹੈ ਜੀ, ਹਾਈਟ 5 ਫੁੱਟ 6 ਇੰਚ, ਐਜੂਕੇਸ਼ਨ ਇਹਨਾਂ ਦੀ ਹੈਗੀ ਹੈ ਜੀ Bachelor of Arts from Punjab University Chandigarh ਤੋਂ ਕੀਤੀ ਹੋਈ ਹੈ ਜੀ। ਇੰਪਲੋਇਡ ਇਨ ਪ੍ਰਾਈਵੇਟ ਸੈਕਟਰ। ਇਹਨਾਂ ਦੇ ਫਾਦਰ ਹੈ ਜੀ working as sorting assistant in postal department। Mother ਇਹਨਾਂ ਦੀ ਹਾਊਸਵਾਈਫ ਹੈ ਜੀ। ਸਿਬਲਿੰਗ ਇੱਕ ਯੰਗਰ ਬ੍ਰਦਰ ਹੈ ਜੀ ਇਹਨਾਂ ਦਾ। ਇਹਨਾਂ ਦਾ ਫੋਨ ਨੰਬਰ ਮੈਂਸ਼ਨ ਕੀਤਾ ਗਿਆ ਹੈ ਜੀ। ਇਹਨਾਂ ਦੀ ਡਿਮਾਂਡ ਹੈ ਕਿ ਲੜਕਾ ਚੰਡੀਗੜ੍ਹ, ਮੋਹਾਲੀ, ਖਰੜ ਦਾ ਹੀ ਹੋਵੇ, ਓਨਲੀ ਵੈਸ਼ਨੋ ਪਰਿਵਾਰ ਹੀ ਹੋਵੇ। NRI ਮੁੰਡੇ ਦਾ ਰਿਸ਼ਤਾ ਨੋਟ ਕਰੋ ਜੀ। ਗਰੇਵਾਲ ਜੱਟ ਸਿੱਖ boy, height 6 foot 2 inch, from Ludhiana. Date of birth ਹੈ ਜੀ 2000 ਦੀ। Study graduation, presently in Surrey, British Columbia on work permit. Profession trailer driver. Property 13 acre prime land near Ludhiana and commercial property, plots and ਕੋਠੀ in posh area Ludhiana. Father property investor and finance, mother housewife ਹੈ ਜੀ। ਐਲਡਰ ਸਿਸਟਰ ਮੈਰਿਡ ਹੈ, PR in Canada. ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ beautiful, tall and PR of Canada, BC area preferred. Marriage bureau please ਇਹਨਾਂ ਨੂੰ ਕੰਟੈਕਟ ਨਾ ਕਰੋ ਜੀ। ਇਹਨਾਂ ਦਾ ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ। ਇਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ।
NRI ਲੜਕੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ ਚਹਿਲ, ਡੇਟ ਆਫ ਬਰਥ ਹੈ ਜੀ 99 ਦਾ, ਹਾਈਟ 5 ਫੁੱਟ 5 ਇੰਚ, ਕੁਆਲੀਫਿਕੇਸ਼ਨ ਹੈ ਜੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਇਹਨਾਂ ਨੇ, Human Resources Management and Project Management course from Canada, currently on work permit in Canada. Place ਹੈ ਜੀ ਰਾਮਪੁਰਾ ਫੂਲ ਦੇ ਰਹਿਣ ਵਾਲੇ ਨੇ। ਫਾਦਰ ਹੈ ਜੀ voluntary retired from irrigation department, mother ਹੈ ਜੀ ਹਾਊਸਵਾਈਫ ਹੈ ਇਹਨਾਂ ਦੀ, sister work permit in Canada. Phone number mention ਕੀਤਾ ਗਿਆ ਹੈ ਜੀ ਇਹਨਾਂ ਦਾ। ਨੇਮ ਸਿੰਘ, ਕਾਸਟ ਮਾਰਵਾ ਖੱਤਰੀ ਸਿੱਖ, ਡੇਟ ਆਫ ਬਰਥ ਹੈ ਜੀ 96 ਦਾ, graduate from USA, parents and boy US citizen, ਦੋ sisters, both are married and Australian citizen. ਇਹਨਾਂ ਦੀ ਹਾਈਟ ਹੈ ਜੀ 6 ਫੁੱਟ 1 inch. Boy has own business ਹੈ ਜੀ ਇਹਨਾਂ ਦਾ of Italian restaurant in Germany, Frankfurt. Boy no turban wear. Contact number ਦਿੱਤਾ ਗਿਆ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨੇਮ ਕੌਰ, ਜਨਮ ਜੀ ਇਹਨਾਂ ਦਾ 2002 ਦਾ ਜੀ, ਸਟੱਡੀ BSc nursing ਕੀਤੀ ਹੋਈ ਹੈ ਜੀ, ਹਾਈਟ 5 ਫੁੱਟ 4 ਇੰਚ ਹੈ, ਜੱਟ ਸਿੱਖ ਫੈਮਿਲੀ ਹੈ ਜੀ ਇਹ, ਡਿਸਟ੍ਰਿਕਟ ਹੁਸ਼ਿਆਰਪੁਰ ਹੈ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ ਇਹਨਾਂ ਦਾ। ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਭਨੋਟ ਨੇ ਜੀ, ਮੰਗਲੀਕ ਹੈ ਜੀ ਬੇਟਾ, ਉਮਰ 28 ਸਾਲ, ਜਨਮ ਮਿਤੀ ਜੀ 12 ਨਵੰਬਰ 1997, ਜ਼ਿਲ੍ਹਾ ਰੋਪੜ ਹੈ ਜੀ। ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਘਰੇਲੂ ਵਾਈਫ ਹੈ ਜੀ, ਛੋਟਾ ਭਰਾ ਪ੍ਰਾਈਵੇਟ ਨੌਕਰੀ ਕਰਦਾ ਹੈ ਜੀ। ਧਰਮ ਇਹਨਾਂ ਦਾ ਬ੍ਰਾਹਮਣ ਹੈ ਜੀ, ਪੰਜਾਬੀ ਨੇ, ਜਾਤ ਜਨਰਲ ਹੈ ਜੀ, ਗੋਤ ਭਨੋਟ ਹੈ ਜੀ, ਮਾਤਾ ਦਾ ਗੋਤ ਪਰਾਸਰ। ਗ੍ਰੈਜੂਏਸ਼ਨ ਕੀਤੀ ਹੈ ਜੀ ਇਹਨਾਂ ਨੇ BSc biotechnology ਵਿੱਚ। ਨੌਕਰੀ ਇਹਨਾਂ ਜੀ ਕੁਆਲਿਟੀ ਕੰਟਰੋਲ ਅਫਸਰ ਨੇ, ਕੰਪਨੀ ਹੈਲਥ ਕੇਅਰ ਕੰਪਨੀ 'ਚ ਕੰਮ ਕਰਦੇ ਜੀ, ਫਾਰਮਾਸਿਊਟੀਕਲਸ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਤਨੇਜਾ ਹੈ ਜੀ, ਕਾਸਟ ਅਰੋੜਾ ਸਿੱਖ ਹੈ, ਡੇਟ ਆਫ ਬਰਥ ਹੈ ਜੀ 25/5/2001 ਦਾ, ਹਾਈਟ 5 ਫੁੱਟ 4 ਇੰਚ ਹੈ ਜੀ, ਟਾਈਮਿੰਗ 12 AM, colour fair ਹੈ, ਕੁਆਲੀਫਿਕੇਸ਼ਨ ਪਲੱਸ 2 ਹੈ ਜੀ ਇਹਨਾਂ ਦੀ, ਡਿਪਲੋਮਾ ਬਿਊਟੀਸ਼ੀਅਨ ਦਾ ਕੋਰਸ ਕੀਤਾ ਹੈ ਜੀ 2 ਸਾਲ ਦਾ। ਮੈਰਿਜ ਮੈਟੀਰੀਅਲ ਅਨਮੈਰਿਡ ਨੇ ਜੀ, ਵਰਕਿੰਗ ਗਰਲ ਹੈ ਜੀ, ਜੋਬ ਇਨ ਸੈਲੂਨ ਦੇ ਵਿੱਚ ਜੋਬ ਕਰਦੇ ਨੇ ਜੀ। ਫਾਦਰ ਇਹਨਾਂ ਦੇ ਫਾਰਮਰ ਨੇ ਜੀ, ਮਦਰ ਇਹਨਾਂ ਦੇ ਹਾਊਸਵਾਈਫ ਹੈ, ਸਿਬਲਿੰਗ ਦੋ ਬ੍ਰਦਰ ਨੇ ਜੀ, ਬੋਥ are married. ਗੋਤ ਹੈ ਜੀ ਪਾਪਾ ਦੀ ਤਨੇਜਾ, ਮੰਮੀ ਦੀ ਗਮਰ, ਸਿਟੀ ਦਸੂਹਾ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜੱਟ ਸਿੱਖ ਹੈ ਜੀ ਕਾਸਟ ਇਹਨਾਂ ਦੀ, ਡੇਟ ਆਫ ਬਰਥ ਹੈ ਜੀ 4 ਸਤੰਬਰ 1998 ਦਾ, ਹਾਈਟ 6 ਫੁੱਟ ਹੈ ਜੀ, ਗ੍ਰੈਜੂਏਸ਼ਨ BCom ਕੀਤੀ ਹੋਈ ਜੀ ਇਹਨਾਂ ਨੇ, ਸਿਟੀ ਹੈ ਜੀ ਬਰੈਂਪਟਨ, ਓਨਟਾਰੀਓ,
ਕੰਮ ਕਰਦੇ ਜੀ ਗੈਸ ਏਜੰਸੀ ਮੈਨੇਜਰ ਨੇ, 10 ਸਾਲ USA visa as well. Family ਵਿੱਚ mom, dad, sister and grandmother ਨੇ ਜੀ। ਸਿਸਟਰ ਲਿਵਿੰਗ ਇਨ ਕੈਨੇਡਾ ਰਹਿੰਦੇ ਨੇ ਜੀ ਉਹ, ਡਿਸਟ੍ਰਿਕਟ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ 6 ਏਕੜ ਹੈ ਜੀ। ਇਹਨਾਂ ਦੀ ਮੰਗ ਹੈ ਕਿ ਕੁੜੀ ਸੋਹਣੀ, ਜਵਾਨ ਤੇ PR ਹੋਵੇ ਜੀ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਹਰਲੀਨ ਕੌਰ, ਡੇਟ ਆਫ ਬਰਥ ਹੈ ਜੀ 20 ਦਸੰਬਰ 1993, ਹਾਈਟ 5 ਫੁੱਟ 1 ਇੰਚ ਹੈ ਜੀ। ਕਾਸਟ ਅਰੋੜਾ ਹੈ ਜੀ, ਚਾਵਲਾ। ਕਰੰਟਲੀ ਐਡਮਿੰਟਨ ਰਹਿ ਰਹੇ ਕੈਨੇਡਾ ਵਿੱਚ। ਏਰੀਆ ਇਹਨਾਂ ਦਾ ਲੁਧਿਆਣਾ ਹੈ ਜੀ। ਕੁਆਲੀਫਿਕੇਸ਼ਨ ਇਹਨਾਂ ਨੇ ਕੀਤੀ ਹੈ ਜੀ office admin assistant, business accountancy in Canada, BCom and MCom ਕੀਤੀ ਹੈ ਜੀ ਇੰਡੀਆ ਤੋਂ। ਕੰਮ ਹੈ ਜੀ ਇਹਨਾਂ ਦਾ ਐਡਮਿਨ ਸਪੋਰਟ। ਸਟੇਟਸ ਇਹਨਾਂ ਦਾ ਜੀ PR Canada ਹੈ ਜੀ। ਫੈਮਿਲੀ ਮੈਂਬਰ ਤਿੰਨ ਨੇ ਜੀ। Younger brother Jaspreet Singh currently on work permit ਹੈ ਜੀ ਇਨ ਕੈਨੇਡਾ ਵਿੱਚ। ਪ੍ਰੈਫਰੈਂਸ ਹੈ ਜੀ, ਇਹ ਗੁਰਸਿੱਖ ਬੁਆਏ ਦੇਖ ਰਹੇ ਜੀ ਕੈਨੇਡਾ ਦਾ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਹੈ ਜੀ, ਕਾਸਟ ਇਹਨਾਂ ਦੇ ਜੱਟ ਸਿੱਖ ਹੈ ਜੀ, ਗੋਤ ਬਰਾੜ ਹੈ। ਡੇਟ ਆਫ ਬਰਥ ਹੈ ਜੀ ਇਹਨਾਂ ਦਾ 22/11/1992 ਦਾ। ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ ਜੀ, ਪਲੱਸ 2 ਪਾਸ ਨੇ, ITI diploma ਕੀਤਾ ਹੋਇਆ ਜੀ ਇਹਨਾਂ ਨੇ। ਇੱਕ ਭੈਣ ਮੈਰਿਡ ਹੈ ਜੀ, ਆਸਟ੍ਰੇਲੀਆ ਸਿਟੀਜ਼ਨ ਹੈ ਜੀ। ਪਿਤਾ ਜੀ ਦੀ ਡੈਥ ਹੋ ਚੁੱਕੀ ਹੈ, ਮਾਤਾ ਹਾਊਸਵਾਈਫ ਨੇ ਜੀ। ਜ਼ਮੀਨ ਇਹਨਾਂ ਕੋਲ 2 ਕਿੱਲੇ ਹੈ। ਲੜਕੇ ਦਾ ਕੰਮ ਦੁਬਈ ਦੇ ਵਿੱਚ ਹੈ ਜੀ। ਲੜਕਾ ਤਲਾਕਸ਼ੁਦਾ ਹੈ। ਕੁੜੀ ਇਹਨਾਂ ਨੂੰ ਚਾਹੀਦੀ ਹੈ ਜੀ ਤਲਾਕਸ਼ੁਦਾ ਹੋਵੇ, ਗਰੀਬ ਘਰ ਦੀ, ਪੜ੍ਹੀ ਲਿਖੀ, ਸਿਲਾਈ ਕਢਾਈ ਦੀ ਬੁਟੀਕ ਦਾ ਕੰਮ ਜਾਣਦੀ ਹੋਵੇ ਜੀ, ਜਾਂ ਬਿਊਟੀ ਪਾਰਲਰ ਦਾ ਕੰਮ ਜਾਣਦੀ ਹੋਵੇ, ਜਾਂ ਪ੍ਰਾਈਵੇਟ ਜੌਬ ਕਰਦੀ ਹੋਵੇ ਜੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ, ਚੁੰਨੀ ਚੜਾਵਾ ਕਰਨਾ ਹੈ। ਕੁੜੀ ਦੀ ਉਮਰ 26 ਸਾਲ ਤੋਂ 36 ਸਾਲ ਤੱਕ ਹੋਵੇ ਜੀ। SC ਨੂੰ ਛੱਡ ਕੇ ਕੋਈ ਜਾਤੀ ਬੰਧਨ ਨਹੀਂ ਹੈ ਜੀ। ਲੜਕੇ ਨੇ ਦਸੰਬਰ ਵਿੱਚ 3 ਮਹੀਨੇ ਦੀ ਛੁੱਟੀ ਤੇ ਆਉਣਾ ਹੈ ਜੀ। ਇਹਨਾਂ ਨੂੰ ਸਿਰਫ ਤੁਸੀਂ WhatsApp number ਤੇ ਹੀ ਕਾਲ ਕਰਨਾ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।